ਦੇਖੋ ਤੁਸੀਂ ਕਿ ਇਹ ਸਤਾਰਾਂ ਅਠਾਰਾਂ ਸਾਲ ਦਾ ਜਿਹੜਾ ਮੁੰਡਾ ਦੱਸਿਆ ਜਾ ਰਿਹਾ ਹੈ ਕਿ ਜਿਹਨੇ ਪੂਰੇ ਪਿਆਜ਼ ਦੇ ਟਰੱਕ 'ਚ ਟੱਕਰ ਮਾਰੀ ਹੈ ਤੇ ਰਾਤ ਦਾ ਹੀ ਫਰਾਰ ਹੋਇਆ ਪਿਆ। ਹਾਲੇ ਤੱਕ ਉਰੇ ਤੱਕ ਕੋਈ ਪੁਲਿਸ ਨਹੀਂ ਆਈ।
ਜੋ ਜੋ ਆਇਆ ਸੀ ਉਹ ਦੁਬਾਰੇ ਫਿਰ ਭੱਜ ਗਿਆ, ਜਦੋਂ ਵੀਡੀਓ ਬਣਾਉਣ ਬਣਨ ਲੱਗੀ ਤਾਂ
ਜੋ ਫਿਰ ਆਇਆ ਸੀ ਤਾਂ ਭੱਜ ਗਿਆ ਹੈ, ਚਲਾ ਗਿਆ ਉਹ।
ਭੱਜ ਗਿਆ ਜਿਹੜਾ ਆਇਆ ਸੀ ਹੁਣ, ਜਦੋਂ ਕਹਿੰਦੇ ਵੀਡੀਓ ਨਹੀਂ ਬਣਾਉਂਦਾ, ਚਲਾ ਗਿਆ, ਭੱਜ ਗਿਆ।
ਕੋਈ ਗੱਲ ਨਹੀਂ, ਜਾਣ ਦੋ। ਦੇਖ ਸਕਦੇ ਹੋ ਤੁਸੀਂ ਕਿ ਰਾਜਪੁਰਾ ਹਾਈਵੇ ਤੇ ਖੜੇ ਹਾਂ ਆਪਾਂ ਇਸ ਟਾਈਮ। ਪਿਆਜ਼ਾਂ ਦਾ ਭਰਿਆ ਹੋਇਆ ਜਿਹੜਾ ਹੈ ਪੂਰਾ ਟਰੱਕ ਉਹ ਪਲਟ ਗਿਆ ਹੈ। ਆਪਾਂ ਪ੍ਰਸ਼ਾਸਨ ਤੋਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਇਹਨਾਂ ਨੂੰ ਦਿਨ ਵੇਲੇ ਜਿਵੇਂ ਤੂੜੀ ਹੈ ਜਾਂ ਹੋਰ ਵੱਡੇ ਵੱਡੇ ਟਰੱਕ ਨੇ, ਇਹਨਾਂ ਨੂੰ ਮਨਜ਼ੂਰੀ ਦਿਨੇ ਮਿਲ ਸਕਦੀ ਹੈ ਜੀ ਜਾਣ ਦੀ? ਕੋਈ ਵੀ ਹਾਦਸਾ ਹੋ ਸਕਦਾ। ਹੁਣ ਜਿਵੇਂ ਇਹ ਟਰੱਕ ਪਲਟਿਆ, ਕੁਛ ਵੀ ਨੁਕਸਾਨ ਹੋ ਸਕਦਾ। ਦੇਖ ਸਕਦੇ ਹੋ ਤੁਸੀਂ, ਪੂਰਾ ਟਰੱਕ ਹੈ ਜਿਹੜਾ ਇਹ ਪਲਟਿਆ ਹੋਇਆ ਪਿਆਜ਼ ਦਾ। ਇਹ ਕਿੱਦਾਂ ਪਲਟਿਆ ਉਸਤਾਦ? ਕਿੱਦਾਂ ਪਲਟਿਆ ਇਹ? ਇਹ ਕਿੱਦਾਂ ਪਲਟਿਆ ਟਰੱਕ?
ਕੰਪੈਨ ਵਾਲੇ ਦੀ ਗਲਤੀ ਨਾਲ ਪਲਟਿਆ।
ਇਹ ਕੰਪੈਨ ਵਾਲਾ ਕਿਹੜਾ ਹੈ?
ਪੂਰਾ ਨਹੀਂ ਹੈ ਕੰਪੈਨ ਵਾਲਾ ਕੋਈ।
ਭੱਜ ਗਿਆ। ਆਹ ਦੱਸੀ ਜਾ ਰਹੀ ਹੈ ਕੰਪੈਨ ਦੇ ਨਾਲ ਵੀ ਇਹਦੀ ਗਲਤੀ ਦੇ ਨਾਲ ਇਹ ਜਿਹੜੀ ਇਹ ਟਰੱਕ ਪਲਟਿਆ ਗਿਆ ਪਿਆਜ਼ਾਂ ਵਾਲਾ। ਵੀਰੇ, ਤੂੰ ਆਪਣਾ ਕੰਮ ਕਰਨਾ, ਮੈਂ ਆਪਣਾ ਕਰ ਰਿਹਾ ਯਾਰ। ਇਸ ਦੀ ਗਲਤੀ ਦੇ ਨਾਲ ਹੈ ਜਿਹੜਾ ਇਹ ਪੂਰਾ ਪਿਆਜ਼ਾਂ ਦਾ ਟਰੱਕ ਪਲਟਿਆ ਗਿਆ। ਦੇਖ ਸਕਦੇ ਹੋ ਤੁਸੀਂ, ਆਹ ਟਾਇਰ ਵੀ ਪੂਰਾ ਫਟਿਆ ਹੋਇਆ। ਤੁਹਾਨੂੰ ਪੂਰੀ ਵੀਡੀਓ ਦਿਖਾਵਾਂਗੇ ਆਪਾਂ।
ਇਹ ਇਹਦਾ ਚਾਸੀ ਨੰਬਰ ਹੈ। ਪੂਰੇ ਕੰਪੈਨ ਦੇ ਵਿੱਚ ਕੋਈ ਨੰਬਰ ਪਲੇਟ ਨਹੀਂ, ਕੋਈ ਕੁਝ ਨਹੀਂ। ਬਸ ਆਹ ਚੀਜ਼ਾਂ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਵੀ ਆਹ ਪਲੇਟ ਹੈ, ਕੋਈ ਨੰਬਰ ਪਲੇਟ ਨਹੀਂ ਲੱਗੀ ਹੋਈ, ਕੁਝ ਨਹੀਂ ਲੱਗਿਆ ਹੋਇਆ। ਉਹ ਵੀ ਸਤਾਰਾਂ ਸਾਲ ਦਾ ਮੁੰਡਾ ਜਿਹੜਾ ਕੰਪੈਨ ਚਲਾ ਰਿਹਾ ਸੀਗਾ। ਤਾਂ ਹੁਣ ਦੇਖਦੇ ਆਪਾਂ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਇਸ ਤੇ। ਕਿ ਦੇਖਿਆ ਕੋਈ ਵੀ ਵੱਡਾ ਹੋਰ ਹਾਦਸਾ ਹੋ ਸਕਦਾ ਸੀਗਾ। ਫਿਲਹਾਲ ਹਾਲੇ ਤੱਕ ਉਹ ਫਰਾਰ ਹੈ। ਸਾਢੇ ਨੌ ਵਜੇ ਦਾ ਐਕਸੀਡੈਂਟ ਹੋਇਆ ਪਿਆ, ਹਾਲੇ ਤੱਕ ਕੋਈ ਪੁਲਿਸ ਨਹੀਂ ਆਈ ਉਰੇ, ਨਾ ਕੋਈ ਕਾਰਵਾਈ ਹੋਈ ਹੈ, ਨਾ ਹਾਲੇ ਤੱਕ ਕੋਈ ਬੰਦਾ ਫੜਿਆ ਗਿਆ। ਪੂਰੀ ਸੜਕ ਜਾਮ ਹੈ, ਦੇਖ ਸਕਦੇ ਹੋ ਆਪਾਂ ਰਾਜਪੁਰਾ ਚੰਡੀਗੜ੍ਹ ਹਾਈਵੇ ਤੇ ਖੜੇ ਆ। ਦੇਖੋ ਕਿੰਨੀ ਬੁਰੀ ਤਰੀਕੇ ਨਾਲ ਜਿਹੜਾ ਇਹ ਕੰਪੈਨ ਵਾਲੇ ਨੇ ਸਾਈਡ ਮਾਰੀ ਹੈ। ਦੇਖੋ, ਤੁਹਾਨੂੰ ਦਿਖਾਉਂਦੇ ਹਾਂ ਆਪਾਂ ਵੀ ਕਿਵੇਂ ਸ਼ੀਸ਼ੇ ਤੋੜ ਕੇ ਡਰਾਈਵਰ ਨੂੰ ਤੇ ਕੰਡਕਟਰ ਹੈ ਜਿਹੜਾ ਹੁੰਦਾ ਨਾਲ ਹੈਲਪਰ, ਉਹਨੂੰ ਕੱਢਿਆ ਗਿਆ। ਦੇਖੋ, ਕੰਪੈਨ ਵਾਲਾ ਸਾਈਡ ਮਾਰ ਕੇ ਉਸਨੇ ਇਹ ਨਹੀਂ ਸੋਚਿਆ ਵੀ ਮੈਂ ਉਹ ਬੰਦੇ ਦੀ ਹੈਲਪ ਕਰਾਵਾਂ ਜਾਂ ਕੁਛ। ਆਹ ਦੇਖ ਸਕਦੇ ਤੁਸੀਂ, ਆਹ ਸ਼ੀਸ਼ਾ ਤੋੜਿਆ, ਫਿਰ ਕੰਡਕਟਰ ਤੇ ਡਰਾਈਵਰ ਨੂੰ ਬਾਹਰ ਕੱਢਿਆ ਗਿਆ। ਹੁਣ ਤੁਸੀਂ ਆਪ ਸੋਚੋ ਕਿੰਨੀ ਬੁਰੀ ਤਰੀਕੇ ਨਾਲ ਇਹ ਗਿਰਿਆ ਹੋਣਾ। ਹਾਲੇ ਤੱਕ ਉਹ ਜਿਹੜਾ ਕੰਪੈਨ ਵਾਲਾ ਉਹ ਫਰਾਰ ਹੋਇਆ ਪਿਆ, ਉਹਦਾ ਪਤਾ ਨਹੀਂ ਚੱਲ ਰਿਹਾ ਕਿੱਥੇ ਹੈ ਕਿੱਥੇ ਨਹੀਂ ਹੈ। ਪਰ ਇੰਨੇ ਸੁਣਨ ਚ ਆ ਰਿਹਾ ਕਿ ਉਹ ਛੋਟੀ ਉਮਰ ਦਾ ਮੁੰਡਾ ਸੀ ਵੀ ਨਸ਼ੇ 'ਚ ਸੀਗਾ, ਜਿਹਨੇ ਟਰੱਕ ਤੇ ਟੱਕਰ ਮਾਰੀ ਤੇ ਫਰਾਰ ਹੋ ਗਿਆ। ਜੁੜੇ ਰਹੋ ਸਾਡੇ ਨਾਲ, ਤੁਹਾਨੂੰ ਆਪਾਂ ਅਗਲੀ ਵੀਡੀਓ ਦਿਖਾਉਂਦੇ ਰਾਂਗੇ। ਕਿਵੇਂ ਮਾਰੀ ਇਸ ਬੰਦੇ ਨੇ?
ਵੀਰੇ, ਅਸੀਂ ਉੱਧਰੋਂ ਆ ਰਹੇ ਸੀਗੇ, ਇਹ ਇੱਧਰ ਸਾਈਡ ਤੋਂ ਆ ਰਿਹਾ ਸੀਗਾ, ਇਹਨੇ ਇੱਕ ਲੱਖ ਅੱਗੇ ਕੀਤੀ ਮਸ਼ੀਨ।
ਹਾਂ, ਅੱਛਾ, ਤੇ ਹੁਣ ਇਹ ਬੰਦਾ ਕਿੱਥੇ ਹੈ ਫਿਰ?
ਰਾਤ ਦਾ ਹੀ ਫਰਾਰ ਹੋ ਗਿਆ।
ਰਾਤ ਦਾ ਹੀ ਫਰਾਰ ਹੈ। ਤੁਸੀਂ ਕਿੰਨੇ ਜਣੇ ਸੀਗੇ ਟਰੱਕ ਦੇ ਵਿੱਚ?
ਦੋ ਜਣੇ ਵੀਰੇ।
ਤੁਹਾਡੇ ਨਾਲ ਹੋਰ ਵੀ ਕਿਸੇ ਸੱਟਾਂ ਲੱਗੀਆਂ?
ਸੱਟ ਲੱਗੀ, ਉਹ ਮੁੰਡੇ ਦੂਜੇ ਮੁੰਡੇ ਤੇ ਲੱਗੇ ਮੇਰਾ।
ਤੇ ਕੋਈ ਪ੍ਰਸ਼ਾਸਨ ਦਾ ਬੰਦਾ ਹੈ, ਪੁਲਿਸ ਆਈ ਹੈ ਕੋਈ ਉਰੇ?
ਨਹੀਂ, ਹਾਂ, ਰਾਤੀ ਆਈ ਸੀਗੀ।
ਤੇ ਕੀ ਕਾਰਵਾਈ ਹੋਈ ਹੈ ਫਿਰ?
ਹਜੇ ਕੁਝ ਨਹੀਂ ਹੋਇਆ ਵੀਰੇ।
ਕੋਈ ਕਾਰਵਾਈ ਨਹੀਂ,
ਕੋਈ ਕਾਰਵਾਈ ਨਹੀਂ ਹਾਲ ਤੱਕ। ਇਹ ਕੰਪੈਨ ਵਾਲਾ ਬੰਦਾ ਫੜਿਆ ਨਹੀਂ ਗਿਆ।
ਕੋਈ ਨਹੀਂ ਆਇਆ।
ਨਾ ਨਾ ਵੀਰੇ, ਹਜੇ ਤੱਕ ਕੋਈ ਵੀ ਨਹੀਂ ਆਇਆ ਹੈਗਾ।
ਭੱਜਿਆ ਵਾ, ਰਾਤ ਦਾ ਭੱਜਿਆ ਵਾ। ਟੈਂਪਰੇਰੀ ਨੰਬਰ, ਕੋਈ ਟੈਂਪਰੇਰੀ ਨੰਬਰ
ਲੰਬੀ ਦਾ ਨੰਬਰ ਕੋਲ
ਦਾਰੂ ਪੀਤੀ ਹੋਈ ਸੀਗੀ ਵੀਰੇ।
ਵੀ ਨਹੀਂ ਹੈਗਾ ਇਸ ਦਾ।
ਅੱਛਾ, ਕੋਈ ਦਾ ਮਤਲਬ ਕਾਗਜ਼ ਪੱਤਰ ਇਹਦਾ ਕੁਝ ਨਹੀਂ ਹੈ।
ਕੋਈ ਕਾਗਜ਼ ਪੱਤਰ ਨਹੀਂ ਹੈਗਾ ਇਸ ਮਸ਼ੀਨ ਦਾ, ਕੋਈ ਟੈਂਪਰੇਰੀ ਨੰਬਰ ਨਹੀਂ, ਕੋਈ ਕੁਛ ਨਹੀਂ ਹੈਗਾ। ਮਿਸਤਰੀ ਗੱਡੀ ਵੀ ਹੈ।
ਲਾਇਸੈਂਸ ਵੀ ਨਹੀਂ ਹੈਗਾ ਡਰਾਈਵਰ ਕੋਲ।
ਡਰਾਈਵਰ ਕੋਲ ਲਾਇਸੈਂਸ ਵੀ, ਰਾਤ ਦਾ ਭੱਜਿਆ ਵਾ।
ਕੀ ਨਾਮ ਹੈ ਵੀਰੇ?
ਮਨਦੀਪ ਸਿੰਘ ਵੀਰੇ।
ਇਹ ਕਿਵੇਂ ਹਾਦਸਾ ਕਿੱਦਾਂ ਹੋਇਆ ਵੀਰੇ?
ਵੀਰੇ, ਅਸੀਂ ਇੱਧਰੋਂ ਆ ਰਹੇ ਸੀਗੇ, ਪਟਿਆਲੇ ਤੋਂ ਰਾਜਪੁਰੇ ਵਾਲੀ ਸਾਈਡ ਜਾ ਰਹੇ ਸੀਗੇ ਤੇ ਨਾ ਇਹ ਕੰਬਾਈਨ ਵਾਲਾ ਇੱਧਰ ਟਰਨ ਮਾਰ ਰਿਹਾ ਸੀਗਾ ਇੱਕ ਲੱਖ, ਇਹਨੇ ਪਿੱਛੇ ਮੁੜ ਕੇ ਦੇਖਿਆ ਨਹੀਂ, ਇੱਕ ਲੱਖ ਅੱਗੇ ਕਰਤੀ ਇਹਨੇ ਗੱਡੀ।
ਅੱਛਾ, ਤੇ ਤੁਹਾਡੇ ਟਰੱਕ 'ਚ ਕੀ ਸੀਗਾ ਵੀਰੇ?
ਪਿਆਜ਼ ਭਰਿਆ ਸੀ ਵੀਰੇ।
ਅੱਛਾ, ਤੁਸੀਂ ਰਾਜਪੁਰੇ ਲੈ ਕੇ ਜਾ ਰਹੇ ਸੀ?
ਹਾਂ, ਨਹੀਂ, ਚੰਡੀਗੜ੍ਹ।
ਚੰਡੀਗੜ੍ਹ। ਚੰਡੀਗੜ੍ਹ ਜਾ ਰਹੇ ਸੀਗੇ।
ਹਾਂ।
ਤੇ ਕੰਪੈਨ ਵਾਲਾ ਹੁਣ ਕਿੱਥੇ ਹੈ ਬਾਈ?
ਕੰਬਾਈਨ ਵਾਲਾ ਵੀਰੇ ਰਾਤ ਦਾ ਹੀ ਭੱਜ ਗਿਆ ਵੀਰੇ।
ਉਹਦਾ ਰਾਤ ਹੀ ਭੱਜ ਗਿਆ ਸੀ ਵੀਰੇ।
ਪੁਲਿਸ ਆਈ ਹੈ ਹੁਣ ਤੱਕ ਕੋਈ?
ਨਹੀਂ, ਹਜੇ ਤੱਕ ਕੋਈ ਨਹੀਂ ਆਇਆ।
ਤੁਸੀਂ ਕੰਪਲੇਂਟ ਕੀਤੀ ਹੈ ਵੈਸੇ?
ਨਹੀਂ।
ਕੰਪਲੀਟ ਦਾ ਫੋਨ ਤਾਂ ਕੀਤਾ ਯਾਰ, ਫੋਨ ਕੀਤਾ ਹੋਇਆ ਵੀਰੇ।
ਨਹੀਂ, ਤੁਹਾਡੇ ਵੱਲੋਂ ਕੰਪਲੇਂਟ ਕੀਤੀ ਵੀ ਨਹੀਂ ਕੀਤੀ?
ਹਾਂ, ਫੋਨ ਕੀਤਾ ਸੀ, ਰਾਤੀ ਆਏ ਨਹੀਂ।
ਆਏ ਨਹੀਂ ਕੋਈ ਮਤਲਬ ਹਾਲ ਤੱਕ?
ਨਾ। ਹਾਂ।
ਕਿਹੜਾ ਥਾਣਾ ਪੈਂਦਾ ਇਹਨੂੰ? ਬਹਾਦਰਗੜ੍ਹ ਪੈਂਦਾ ਜੀ।
ਬਹਾਦਰਗੜ੍ਹ।
ਤੇ ਕੰਪੈਨ ਦਾ ਕੁਝ ਪਤਾ ਲੱਗਿਆ ਜੀ ਕੌਣ ਹੈ ਇਹ?
ਨਾ ਵੀਰੇ, ਹਜੇ ਤੱਕ ਕੁਛ ਨਹੀਂ ਪਤਾ ਲੱਗਿਆ।
ਕੋਈ ਨੰਬਰ ਹੀ ਨਹੀਂ ਹੈਗਾ। ਹਜੇ ਆਇਆ ਨਹੀਂ ਵੀਰੇ ਕੋਈ,
ਕੋਈ ਇਹਦਾ
ਨੰਬਰ ਹੀ ਨਹੀਂ
ਕੋਈ ਮਾਲਕ ਹੀ ਨਹੀਂ ਆਇਆ ਹਜੇ।
ਕੋਈ ਕੁਛ ਨਹੀਂ ਪਤਾ ਲੱਗ ਰਿਹਾ ਸਾਨੂੰ।
ਨੰਬਰ ਹੀ ਨਹੀਂ ਹੈਗਾ, ਟੈਂਪਰੇਰੀ ਨੰਬਰ ਤੇ ਟੈਂਪਰੇਰੀ ਨੰਬਰ ਵੀ ਨਹੀਂ ਹੈਗਾ ਜੀ ਮਸ਼ੀਨ।
ਤੇ ਤੁਸੀਂ ਗੱਡੀ, ਤੁਸੀਂ ਡਰਾਈਵਰ ਹੋ ਇਸ ਟਰੱਕ ਦੇ?
ਹਾਂ, ਆਪਣਾ ਆਪਣਾ ਟਰੱਕ ਆ ਵੀਰੇ।
ਤੁਹਾਡੇ ਮਾਲਕ ਆਏ ਨੇ ਵੈਸੇ ਜਿਹੜਾ ਟਰੱਕ ਟਰੁੱਕ ਜਾਂ ਚਲਾਉਣਾ? ਅੱਛਾ, ਤੁਹਾਡਾ ਆਪਣਾ ਹੀ ਹੈ ਵੀਰੇ।
ਹਾਂ।
ਹੁਣ ਕੀ ਕਹਿਣਾ ਚਾਹੋਗੇ ਤੁਸੀਂ ਵੀ ਰਾਤ ਦਾ ਐਕਸੀਡੈਂਟ ਹੋਇਆ ਪਿਆ ਵੀ ਹਾਲੇ ਤੱਕ ਪੁਲਿਸ ਨਹੀਂ ਆਈ, ਕੋਈ ਕਾਰਵਾਈ ਨਹੀਂ ਹੋਈ, ਕੀ ਕਹਿਣਾ ਚਾਹੋਗੇ ਤੁਸੀਂ?
ਵੀਰੇ ਸਾਡਾ ਹਾਂ ਵੀਰੇ, ਸਾਨੂੰ ਆਹ ਸ- ਸਾਡਾ ਜੋ ਨੁਕਸਾਨ ਹੋਇਆ ਮਸ਼ੀਨ ਨਾਲ ਸਾਡਾ ਹੱਲ ਹੋਣਾ ਚਾਹੀਦਾ ਵੀਰੇ।
ਸਾਡਾ ਮਸਲਾ ਹੱਲ ਹੋਣਾ ਚਾਹੀਦਾ ਬਸ।
ਤੇ ਜਿਹੜਾ ਕੰਪੈਨ ਚਲਾ ਰਿਹਾ ਸੀ, ਇਹ ਕਿੰਨੇ ਕੁ ਸਾਲ ਦਾ ਹੈ ਮੁੰਡਾ?
ਇਹ ਮਸਾਂ ਹੀ ਮੈਨੂੰ ਲੱਗਦਾ ਸੋਲਾਂ ਸਤਾਰਾਂ ਸਾਲਾਂ ਦਾ ਹੋਣਾ।
ਅੱਛਾ, ਤੇ ਉਹ ਗੱਡੀ ਚਲਾ ਰਿਹਾ ਸੀਗਾ ਕੰਪੈਨ ਤੇ ਉਹ ਭੱਜ ਗਿਆ ਫਿਰ?
ਹਾਂ ਹਾਂ, ਭੱਜ ਗਿਆ ਵੀਰੇ, ਦਾਰੂ ਪੀਤੀ ਹੋਈ ਸੀਗੀ ਉਹਨੇ ਰਾਤੇ।
ਠੀਕ ਹੈ ਵੀਰੇ। ਅੱਛਾ, ਨਸ਼ਾ ਕੀਤਾ ਹੋਇਆ ਸੀ।
ਹਾਂ।
ਠੀਕ।